ਤੁਹਾਡੇ ਲਈ ਲੈ ਕੇ ਆਈ। ਛੇ ਇੰਚ ਆਪਾਂ ਤੀਰਾ ਰੱਖਾਂਗੇ, ਸੱਤ ਇੰਚ ਰੱਖਾਂਗੇ ਮੋਢਾ। ਸੱਤ ਇੰਚ ਤੇ ਨਿਸ਼ਾਨ ਲਾ ਲਿਆ ਮੋਢੇ ਦਾ। ਛੇ ਇੰਚ ਇੱਥੋਂ ਲੈ ਕੇ ਆਪਾਂ ਉਹ ਛੇ ਇੰਚ ਨਾਲ ਨਿਸ਼ਾਨ ਮਿਲਾ ਦਾਂਗੇ ਤੀਰੇ ਦਾ, ਤੇ ਸਾਢੇ ਪੰਜ ਤੇ ਇੱਕ ਨਿਸ਼ਾਨ ਲਾਉਣਾ ਆਪਾਂ, ਅੱਧਾ ਇੰਚ ਘਟਾ ਕੇ ਛੇ ਤੋਂ ਉੱਪਰਲੇ ਨਿਸ਼ਾਨ ਨਾਲ ਮਿਲਾ ਲਾਂਗੇ ਇਹਨੂੰ ਆਪਾਂ। ਸਾਢੇ ਪੰਜ ਲੈਤਾ। ਹੁਣ ਆਪਾਂ ਲਾਵਾਂਗੇ ਫਿਟਿੰਗ ਦਾ ਨਿਸ਼ਾਨ। ਫਿਟਿੰਗ ਹੈ ਸੋਲਾਂ। ਅੱਠ ਤੇ ਲਾ ਲਿਆ ਨਿਸ਼ਾਨ। ਹੁਣ ਕਾਟ, ਅਗਲੀ ਕਾਟ ਆਪਾਂ ਪਾਵਾਂਗੇ ਪੌਣੇ ਇੱਕ ਇੰਚ ਤੇ, ਪੌਣੇ ਇੱਕ ਇੰਚ ਤੇ ਸਾਢੇ ਪੰਜ ਤੇ ਲਾਇਆ ਜਿਹੜਾ ਨਿਸ਼ਾਨ ਉਹ ਉਹ ਤੋਂ ਲਾਵਾਂਗੇ। ਹੁਣ ਪੌਣੇ ਦੋ ਇੰਚ ਦੇ ਪਿਛਲੀਆਂ ਕਾਟਾਂ ਪਾਵਾਂਗੇ ਆਪਾਂ, ਪੌਣੇ ਦੋ ਇੰਚ ਤੇ ਪਿਛਲੀਆਂ ਕਾਟਾਂ ਪਾਵਾਂਗੇ ਪਿਛਲੇ ਪੱਲੇ ਦੀਆਂ। ਮੋਢਾ ਆਪਣਾ ਸੱਤ ਇੰਚ, ਇਹਦਾ ਅੱਧ ਕਰਿਆ ਆਪਾਂ ਸਾਢੇ ਤਿੰਨ। ਇਹ ਨਿਸ਼ਾਨ ਇਹਦੇ ਨਾਲ ਮਿਲਾ ਕੇ ਇੱਥੋਂ ਪਿਛਲੇ ਪੱਲਿਆਂ ਦੀ ਕਾਟ ਪੈ ਜੂਗੀ। ਹੁਣ ਆਪਾਂ ਲੈਤਾ ਪਲੋਈ ਸਾਢੇ ਨੌ ਤੇ ਦਸ ਤੇ ਨਿਸ਼ਾਨ ਲਾ ਲਿਆ, ਤਿੰਨ ਇੰਚ ਇੱਧਰੋਂ ਗੈਪ ਦਾ, ਤਿੰਨ ਇੰਚ ਇੱਧਰੋਂ ਲਾ ਲਿਆ। ਸਾਢੇ ਛੇ ਇੰਚ ਦੀ ਆਪਾਂ ਪਲੋਈ ਰੱਖਤੀ। ਸਾਢੇ ਛੇ ਇੰਚ ਦੀ ਪਲੋਈ ਰੱਖ ਕੇ ਇੱਧਰੋਂ ਆਪਾਂ ਦੇ ਦਾਂਗੇ ਦੋ ਇੰਚ ਦਾ ਗੈਪ, ਆਹ ਪਲੋਈ ਦਾ ਉੱਪਰਲੀ ਦਾ ਦੋ ਇੰਚ ਦਾ ਇੱਧਰੋਂ।
ਇਹ ਆਪਾਂ ਪਲੋਈ ਪਾਈ ਇੱਧਰੋਂ ਸਾਢੇ ਪੰਜ ਇੰਚ ਤੇ, ਉਹਦਾ ਗੈਪ ਵੀ ਦੋ ਡੇਢ ਇੰਚ ਦਾ ਦਿੱਤਾ ਆਪਾਂ। ਚੌਦਾਂ ਇੰਚ ਸਾਈਡ ਸਿਲਾਈ, ਫਿਟਿੰਗ ਸਾਢੇ ਸੱਤ ਤੇ, ਪੰਦਰਾਂ ਫੀਟਿੰਗ ਹੈ ਇਹਦੀ, ਸਾਢੇ ਸੱਤ ਤੇ ਨਿਸ਼ਾਨ ਲਾ ਲਿਆ। ਹਿੱਪ ਹੈ ਇਹਦੀ ਸਤਾਰਾਂ, ਸਾਢੇ ਅੱਠ ਤੇ ਨਿਸ਼ਾਨ ਲਾ ਲਿਆ ਆਪਾਂ। ਆਹ ਨਿਸ਼ਾਨਾਂ ਨੂੰ ਹੁਣ ਆਪਸ 'ਚ ਮਿਲਾ ਦਾਂਗੇ ਇਹਨਾਂ ਨੂੰ। ਹੁਣ ਇਹਨਾਂ ਦੀ ਕਟਾਈ ਕਰ ਦਾਂਗੇ ਆਪਾਂ। ਪਹਿਲਾਂ ਪਿਛਲੇ ਪੱਲਿਆਂ ਦੀ ਕਾਟ ਪਾ, ਪਿਛਲੇ ਪੱਲਿਆਂ ਦੀ ਪਿਛਲੇ। ਹੁਣ ਆਪਾਂ ਅਗਲੇ ਦੋ ਪੱਲੇ ਚੱਕ ਕੇ ਕਾਟ ਪਾਉਣੀ ਆ, ਅੱਗੇ ਵਾਲੇ ਦੋ ਪੱਲੇ ਚੱਕ ਕੇ ਕਾਟ ਪਾਉਣੀ ਆ। ਠੀਕ ਹੈ ਜੀ। ਇੱਧਰੋਂ ਵੀ ਆਪਾਂ ਕੱਟ ਦਾਂਗੇ ਥੋੜ੍ਹਾ ਥੋੜ੍ਹਾ ਕੱਪੜਾ ਜਿਹਾ। ਵੀਡੀਓ ਲੈ ਵਧੀਆ ਲੱਗੀ, ਸ਼ੇਅਰ ਕਮੈਂਟ ਜ਼ਰੂਰ ਕਰਨਾ। ਇੱਧਰੋਂ ਆਪਾਂ ਪਿਛਲੇ ਗਲੇ ਦੀ ਕਾਟ ਪਾ ਰਹੇ ਹਾਂ ਜੀ, ਸਵਾ ਦੋ ਤੇ ਕੱਟਿਆ ਆਪਾਂ ਪਿਛਲੇ ਗਲੇ ਦੋ ਤੇ ਉਹ ਕਰਾਂਗੇ, ਨਿਸ਼ਾਨੀ ਲਾਈ ਹੈ ਸਵਾ ਦੋ ਤੇ, ਇੱਥੋਂ ਲਾਈ ਆਪਾਂ ਪੰਜ ਤੇ, ਤੇ ਇੱਥੋਂ ਆਪਾਂ ਢਾਈ ਤੇ ਲਾਵਾਂਗੇ, ਉੱਪਰੋਂ ਸਵਾ ਦੋ ਤੇ ਤੇ ਇੱਥੋਂ ਢਾਈ ਤੇ। ਇੱਥੋਂ ਆਪਾਂ ਇਹਦੀ ਗੁਲਾਈ ਦੇ ਦਾਂਗੇ ਐਵੇਂ। ਇਹ ਪਿਛਲੇ ਗਲੇ ਦੀ ਨਿਸ਼ਾਨੀਆਂ ਲਾ ਰਹੇ ਹਾਂ ਆਪਾਂ, ਹੁਣ ਕਟਾਈ ਕਰ ਦਾਂਗੇ ਇਹਦੀ ਪਿਛਲੇ ਪੱਲੇ ਦੀ ਗਲੇ ਦੀ। ਆਹ ਲਓ ਜੀ, ਠੀਕ ਹੈ ਜੀ। ਧੰਨਵਾਦ।